ਬਾਹਰੀ ਸਾਫ਼ ਸਫਾਈ ਦੇ ਨਾਲ ਨਾਲ ਆਪਣਾ ਭੀਤਰ ਵੀ ਸਵਾਰੋ। ਆਉਣਾ ਹੈ ਜਿਸ ਘਰ ਖੁਦ ਖੁਦਾ ਨੇ, ਉਸ ਘਰ ਨੂੰ ਵੀ ਸੁਧਾਰੋ। ਤੇ ਕਰ ਕਰਮੋ ਕਿਰਦਾਰ ਨੂੰ ਉੱਚਿਆਂ, ਗੁਣੀ ਸ਼ਖਸੀਅਤ ਨੂੰ ਨਿਖਾਰੋ। ਕਰ ਕਾਇਆ ਘਰ ਨੂੰ ਸੁੱਚਿਆਂ ਸੁਰਿੰਦਰ, ਸੋਹਣਾ ਸਾਹਿਬ ਪੁਕਾਰੋ, ਸੋਹਣਾ ਸਾਹਿਬ ਪੁਕਾਰੋ। ਚੈਨਲ Tu Sat Akhand Jot ਤੇ ਪ੍ਰੋਗਰਾਮ ਸੁਘੜ ਵਿਚਾਰ ਵੇਖ ਰਹੇ ਮੇਰੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਸੁਘੜ ਵਿਚਾਰ ਵਿੱਚ ਜੋ ਅੱਜ ਮੇਰੇ ਵਿਚਾਰ ਦਾ ਕੇਂਦਰ ਹੈ, ਉਹ ਹੈ ਘਰ ਦੀ ਸਫਾਈ। ਇਸ ਕੁਦਰਤ ਕਾਇਨਾਤ ਦੇ ਵਿਹੜੇ ਵਿੱਚ ਵਸਦੇ ਹਰ ਇਨਸਾਨ ਦਾ ਸੁਭਾਅ ਆ ਕਿ ਉਹ ਸਫਾਈ ਪਸੰਦ ਕਰਦਾ ਹੈ। ਆਪਣੀ ਸਮਝ ਮੁਤਾਬਕ ਹਰ ਇੱਕ ਇਨਸਾਨ ਆਪਣੀ ਸਰੀਰਕ ਸਫਾਈ ਰੱਖਦਾ ਹੈ, ਸਾਫ਼ ਸੁਥਰੇ ਕੱਪੜੇ ਪਾਉਂਦਾ ਹੈ, ਕਿਉਂਕਿ ਸਰੀਰ ਦੀ ਸਫਾਈ, ਘਰ ਦੀ ਸਫਾਈ ਰੱਖਣਾ ਜਿੱਥੇ ਇੱਕ ਸੁਭਾਵਕ ਵਰਤਾਰਾ ਆ, ਉੱਥੇ ਹੀ ਤੰਦਰੁਸਤੀ ਲਈ ਜ਼ਰੂਰਤ ਵੀ ਹੈ। ਸੱਭਿਅਕ ਸਲੀਕੇ ਨਾਲ ਸੱਭਿਅਕ ਸਮਾਜ ਦਾ ਹਿੱਸਾ ਬਣਨ ਦੇ ਲਈ ਵੀ ਜ਼ਰੂਰੀ ਆ। ਇਸ ਲਈ ਹਰ ਇੱਕ ਇਨਸਾਨ ਸਰੀਰਕ ਸਫਾਈ ਤੋਂ ਅੱਗੇ ਆਪਣੇ ਘਰ ਦੀ ਸਫਾਈ ਪ੍ਰਤੀ ਵੀ ਸੁਚੇਤ ਹੁੰਦਾ ਹੈ। ਘਰ ਬੇਸ਼ੱਕ ਕਿਸੇ ਦਾ ਸਧਾਰਨ ਕਮਰਿਆਂ ਦਾ ਹੋਵੇ ਜਾਂ ਆਲੀਸ਼ਾਨ ਮਹਿਲ ਹੋਵੇ, ਮਿੱਟੀ ਦਾ ਕੱਚਾ ਘਰ ਹੋਵੇ ਜਾਂ ਇੱਟਾਂ ਪੱਥਰਾਂ ਦਾ ਪੱਕਾ ਘਰ ਹੋਵੇ, ਕਿਸੇ ਦੀ ਨਿੱਕੀ ਮੋਟੀ ਝੁੱਗੀ ਝੌਂਪੜੀ ਹੋਵੇ, ਚੰਗੀਆਂ ਸੁਸਾਇਟੀਆਂ ਹੋਣ ਜਾਂ ਗਲੀ ਮੁਹੱਲਾ ਹੋਵੇ, ਹਰ ਜਗ੍ਹਾ ਤੇ ਸਾਫ਼ ਸਫਾਈ ਨੂੰ ਪ੍ਰਮੁੱਖਤਾ ਦਿੱਤੀ ਜਾਂਦੀ ਹੈ। ਇੱਥੋਂ ਤੱਕ ਕਿ ਗਲੀ ਮੁਹੱਲਿਆਂ ਵਿੱਚ, ਸੁਸਾਇਟੀਆਂ ਵਿੱਚ ਸਾਫ਼ ਸਫਾਈ ਦਾ ਧਿਆਨ ਰੱਖਣ ਲਈ ਕਰਮਚਾਰੀ ਨਿਯੁਕਤ ਕੀਤੇ ਜਾਂਦੇ ਆ, ਕਿਉਂਕਿ ਸਾਫ਼ ਸੁਥਰਾ ਵਾਤਾਵਰਣ ਸਭ ਨੂੰ ਪਸੰਦ ਹੈ। ਇਨਸਾਨੀ ਤਰਬੀਅਤ ਸਫਾਈ ਨੂੰ ਇੰਨੀ ਤਰਜੀਹ ਦਿੰਦੀ ਹੈ ਕਿ ਜਦੋਂ ਕਿਤੇ ਸਾਡੇ ਘਰ ਵਿੱਚ ਕਿਸੇ ਸੱਜਣ ਬੇਲੀ ਨੇ, ਕਿਸੇ ਦੋਸਤ ਮਿੱਤਰ ਨੇ ਜਾਂ ਕਿਸੇ ਖਾਸ ਮਹਿਮਾਨ ਨੇ ਆਉਣਾ ਹੋਵੇ, ਤਾਂ ਅਸੀਂ ਅੱਡੀਆਂ ਤੱਕ ਜ਼ੋਰ ਲਾਉਂਦੇ ਹਾਂ ਆਪਣੇ ਘਰ ਦੀ ਸਾਫ਼ ਸਫਾਈ ਵਾਸਤੇ, ਆਪਣੇ ਘਰ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ। ਕਿਉਂਕਿ ਇਨਸਾਨ ਨੂੰ ਹੁੰਦਾ ਹੈ ਕਿ ਜੇ ਘਰ ਵਿੱਚ ਮਹਿਮਾਨ ਆਉਣਗੇ, ਘਰ ਵਿੱਚ ਸਾਫ਼ ਸਫਾਈ ਨਾ ਹੋਈ ਤੇ ਮਹਿਮਾਨ ਕੀ ਕਹਿਣਗੇ ਕਿ ਘਰ ਵਿੱਚ ਇੰਨਾ ਕੂੜਾ ਕਰਕਟ, ਗੰਦਗੀ ਫੈਲੀ ਆ, ਇਹ ਕਿਵੇਂ ਦੇ ਲੋਕ ਨੇ। ਇਸ ਲਈ ਹਰ ਇਨਸਾਨ ਆਪਣੀ ਸਮਝ ਅਨੁਸਾਰ, ਆਪਣੀ ਵਿੱਤੀ ਪਹੁੰਚ ਦੇ ਚੱਲਦਿਆਂ ਆਪਣੇ ਘਰ ਨੂੰ ਸਜਾਉਂਦਾ ਸਵਾਰਦਾ ਆ, ਸਾਫ਼ ਸਫਾਈ ਕਰਕੇ ਰੱਖਦਾ ਆ। ਸੋ ਇਹ ਤਾਂ ਪੱਖ ਹੋ ਗਿਆ ਇੱਟਾਂ ਪੱਥਰਾਂ ਦੇ ਘਰਾਂ ਦੀ ਸਫਾਈ ਦਾ ਕਿ ਮਹਿਮਾਨ ਕੀ ਕਹਿਣਗੇ। ਹੁਣ ਜੇ ਵੇਖੀਏ ਤਾਂ ਬਾਹਰੀ ਤੌਰ ਤੇ ਗੰਦਲਾ ਖਿੱਲਰਿਆ ਘਰ ਮਕਾਨ ਸਫਾਈ ਪਸੰਦ ਇਨਸਾਨ ਨੂੰ ਚੰਗਾ ਨਹੀਂ ਲੱਗਦਾ, ਤੇ ਫਿਰ ਜਿਹੜਾ ਅੱਤ ਪਾਕ ਸਾਫ਼ ਤਰਬੀਅਤ ਦਾ ਮਾਲਕ ਹੈ, ਜੋ ਕੁੱਲ ਕਾਇਨਾਤ ਦਾ ਮੁੱਖ ਮਹਿਮਾਨ ਆ, ਉਸ ਨੂੰ ਸਾਡਾ ਕਾਇਆ ਘਰ ਮੰਦਗੁਣੀ, ਅਵਗੁਣਾ, ਵਿਕਾਰੀ ਰੂਪ ਖਿਲਾਰੇ ਨਾਲ ਭਰਿਆ ਕਿਵੇਂ ਪਸੰਦ ਆਵੇਗਾ? ਤੇ ਫਿਰ ਪਰਮਪਿਤਾ ਪਰਮਾਤਮਾ ਨੂੰ, ਭਾਵ ਕਿ ਉਸ ਮੁੱਖ ਮਹਿਮਾਨ ਨੂੰ ਸਾਡੇ ਕਾਇਆ ਘਰ ਵਿੱਚ ਪਿਆ ਵਿਚਾਰਾਂ ਖਿਆਲਾਂ ਦਾ ਖਿਲਾਰਾ ਪਸੰਦ ਨਹੀਂ ਆਵੇਗਾ, ਤੇ ਫਿਰ ਉਹ ਪਾਕ ਸਾਫ਼ ਹਸਤੀ ਸਾਡੇ ਕਾਇਆ ਘਰ ਵਿੱਚ ਫੇਰਾ ਕਿਵੇਂ ਪਾਵੇਗੀ? ਜੇ ਅਸੀਂ ਆਮ ਇਨਸਾਨ, ਜਿਨ੍ਹਾਂ ਨੂੰ ਬਾਹਰੀ ਸਾਫ਼ ਸਫਾਈ ਦਾ ਪੂਰਨ ਬੋਧ ਨਹੀਂ ਹੈਗਾ, ਘਰ ਨੂੰ ਸਜਾਉਣ ਦੀ ਪੂਰਨ ਭਾਸ਼ਾ ਪਰਿਭਾਸ਼ਾ ਦਾ ਨਹੀਂ ਪਤਾ, ਜੇ ਅਸੀਂ ਕਿਸੇ ਖਲਾਰੇ ਵਾਲੇ ਗੰਧਲੇ ਘਰ ਵਿੱਚ ਪੈਰ ਨਹੀਂ ਪਾਉਂਦੇ, ਤੇ ਫਿਰ ਵਿਕਾਰਾਂ ਖਿਆਲਾਂ ਦੇ ਖਿਲਰੇ ਖਲਾਰੇ ਵਿੱਚ, ਝੂਠ ਫਰੇਬ ਦੀ, ਧੋਖੇਬਾਜ਼ੀ ਦੀ, ਬੇਹੱਕੀ ਦੀ ਧੂੜ ਵਿੱਚ, ਮੰਦ ਪ੍ਰਭਾਵੀ ਸੁਰਤੀ ਬਿਰਤੀ ਦੀ ਗੰਧਲੀ ਦੁਰਗੰਧ ਵਿੱਚ ਉਹ ਅਤ ਸ੍ਰੇਸ਼ਟ ਮਹਿਮਾਨ, ਅਤ ਸੂਝਵਾਨ, ਪਾਰਖੂ, ਨਿਰਮਲ, ਪਾਕ ਸਾਫ਼ ਹਸਤੀ ਕਿਵੇਂ ਬਿਰਾਜੇਗੀ? ਸੋ ਅਖੀਰ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਪਿਤਾ ਪਰਮਾਤਮਾ, ਜਿਸ ਦੀ ਅਸੀਂ ਅੰਸ਼ ਹਾਂ, ਉਹ ਸਾਡੇ ਕਾਇਆ ਘਰ ਵਿੱਚ ਆਵੇ, ਤੇ ਅਸੀਂ ਆਪਣੇ ਕਾਇਆ ਘਰ ਦੀ ਸਫਾਈ ਕਰੀਏ। ਸੋਚ ਦੇ ਤਲ ਤੋਂ, ਮਨ ਦੇ ਤਲ ਤੋਂ ਪਏ ਖਲਾਰੇ ਨੂੰ ਸਮੇਟੀਏ। ਨਾਮ ਸਿਮਰਨ ਬੰਦਗੀ ਇਬਾਦਤ ਦਾ, ਸ਼ੁੱਧਤਾ ਦਾ ਝਾੜੂ ਲਾ ਕੇ ਅੰਦਰ ਪਏ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਵੈਰ, ਵਿਰੋਧਤਾ ਵਾਲੇ ਕੂੜੇ ਨੂੰ ਘਰੋਂ ਬਾਹਰ ਕੱਢ ਕੇ ਕਾਇਆ ਘਰ ਨੂੰ ਸਾਫ਼ ਸੁਥਰਾ ਕਰੀਏ ਤੇ ਉਸ ਪਰਮ ਮਹਿਮਾਨ ਨੂੰ, ਉਸ ਸ੍ਰੇਸ਼ਟ ਮਹਿਮਾਨ ਨੂੰ ਆਪਣੇ ਕਾਇਆ ਘਰ ਵਿੱਚ ਸੱਦਾ ਦਈਏ ਤੇ ਨਾਮ ਸਿਮਰਨ ਬੰਦਗੀ ਇਬਾਦਤ ਦੀਆਂ ਚੰਗੀਆਂ ਚੰਗੀਆਂ ਸੋਹਣੀਆਂ ਸੋਹਣੀਆਂ ਮਹਿਕਾਂ ਦਾ ਛਣਕਾ ਕਰੀਏ, ਤਾਂ ਜੋ ਸਾਡਾ ਪਿਤਾ ਪਰਮਾਤਮਾ ਇਸ ਕਾਇਆ ਘਰ ਵਿੱਚ ਆ ਕੇ ਬਿਰਾਜਮਾਨ ਹੋਵੇ। ਸਤਿ ਸ੍ਰੀ ਅਕਾਲ।